ਇਸ ਵਕਤ ਦੀ ਬੇਹੱਦ ਮੰਦਭਾਗੀ ਖਬਰ jammu ਦੇ katra ਵਿਖੇ ਮੌਜੂਦ mata vaishno devi ਜੀ ਦੇ ਦਰਬਾਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪਹਾੜੀਆਂ ਤੋਂ ਪੱਥਰ ਖਿਸਕਣ ਕਾਰਨ 30 ਤੋਂ ਵੱਧ ਸ਼ਰਧਾਲੂਆਂ ਦੀ ਮੌਤ ਹੋਈ ਹੈ ਤੇ ਕਈ ਸ਼ਰਧਾਲੂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਇਹ ਹਾਦਸਾ ਬੀਤੇ ਕੱਲ੍ਹ ਵਾਪਰਦਾ ਹੈ, ਉਸ ਵਕਤ ਵਾਪਰਦਾ ਹੈ ਜਦੋਂ ਇਹ ਸ਼ਰਧਾਲੂ ਆ ਜਿਹੜੇ ਉਹ ਮੱਥਾ ਟੇਕ ਕੇ ਮਾਤਾ ਜੀ ਦੇ ਦਰਬਾਰ ਤੋਂ ਨਤਮਸਤਕ ਹੋ ਕੇ ਵਾਪਸ katra ਵਿਖੇ ਪਹੁੰਚ ਰਹੇ ਸੀ, ਆ ਰਹੇ ਸੀ, ਉੱਧਰਲੀ ਯਾਤਰਾ ਕਰ ਰਹੇ ਸੀ, ਤਾਂ ਅਚਾਨਕ ਰਸਤੇ ਦੇ ਵਿੱਚ ਇਹ ਪਹਾੜੀਆਂ ਤੋਂ ਪੱਥਰ ਖਿਸਕਣ ਕਾਰਨ 30 ਤੋਂ ਵਧੇਰੇ ਸ਼ਰਧਾਲੂਆਂ ਦੀ ਮੌਤ ਹੋ ਗਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ 15 ਤੋਂ 20 ਦੇ ਕਰੀਬ ਸ਼ਰਧਾਲੂ ਹੈ ਜਿਹੜੇ ਉਹ ਜ਼ਖਮੀ ਹੋਏ ਨੇ। ਜਿਵੇਂ ਹੀ ਇਹ ਬੇਹੱਦ ਮੰਦਭਾਗਾ ਹਾਦਸਾ ਵਾਪਰਦਾ ਹੈ ਤਾਂ ਤੁਰੰਤ ਉਸ ਤੋਂ ਬਾਅਦ ਸ਼ਰਾਈਨ ਬੋਰਡ ਵੱਲੋਂ ਤੇ ਮੌਕੇ ਤੇ ਮੌਜੂਦ ਸੀਆਰਪੀਐਫ ਦੇ ਜਵਾਨਾਂ ਵੱਲੋਂ ਜਿਹੜਾ ਰੈਸਕਿਊ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ ਸੀ ਤੇ ਸ਼ਰਾਈਨ ਬੋਰਡ ਵੱਲੋਂ ਤੁਰੰਤ ਪ੍ਰਭਾਵ ਦੇ ਨਾਲ ਕਦਮ ਚੁੱਕਦਿਆਂ ਹੋਇਆਂ ਯਾਤਰਾ ਨੂੰ ਜਿਹੜਾ ਉਹ ਮੁਲਤਵੀ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਲਗਾਤਾਰ punjab ਅਤੇ ਹਿਮਾਚਲ ਦੇ ਨਾਲ ਨਾਲ jammu kashmir ਦੇ ਵਿੱਚ ਵੀ ਹੜ੍ਹ ਵਰਗੀਆਂ ਬੇਹੱਦ ਭਿਆਨਕ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਨੇ। ਬੀਤੇ ਦਿਨ ਕਠੂਆ ਦੇ ਵਿੱਚ ਵੀ ਬੱਦਲ ਫਟਿਆ ਸੀ, ਤਾਂ ਦੱਸਿਆ ਜਾ ਰਿਹਾ ਕਿ ਬੀਤੇ ਕੱਲ੍ਹ ਡੋਡਾ ਦੇ ਵਿੱਚ ਵੀ ਬੱਦਲ ਫਟਿਆ ਹੈ ਤੇ ਵੱਖ-ਵੱਖ ਥਾਵਾਂ ਤੇ ਹੋ ਰਹੀ ਤੇਜ਼ ਬਾਰਿਸ਼ ਕਾਰਨ ਜਨਜੀਵਨ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਇਆ। ਤਾਂ ਅਸੀਂ ਵੀ ਤੁਹਾਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਜੇਕਰ ਤੁਸੀਂ ਇਹ ਘੁੰਮਣ ਦਾ ਕਿਤੇ ਪ੍ਰੋਗਰਾਮ ਬਣਾ ਰਹੇ ਹੋ ਤਾਂ ਅਜੇ ਕੁਛ ਦਿਨਾਂ ਲਈ ਮੁਲਤਵੀ ਕਰ ਦਿੱਤਾ ਜਾਵੇ, ਕਿਉਂਕਿ ਇਹਨਾਂ ਤਿੰਨਾਂ ਸੂਬਿਆਂ ਦੇ ਵਿੱਚ, ਖਾਸ ਕਰ punjab ਦੇ ਵਿੱਚ, ਹਿਮਾਚਲ ਦੇ ਵਿੱਚ ਤੇ jammu kashmir ਦੇ ਵਿੱਚ ਹਾਲਾਤ ਆ ਜਿਹੜੇ ਉਹ ਕੋਈ ਸੁਖਾਲੇ ਨਹੀਂ ਹੈ। ਤੁਸੀਂ ਪਲ ਪਲ ਦੀ ਜਾਣਕਾਰੀ ਰੱਖਦੇ ਹੋ, ਮੀਡੀਆ ਰਿਪੋਰਟਾਂ ਤੁਹਾਡੇ ਤੱਕ ਪਹੁੰਚਦੀਆਂ ਨੇ, ਤੇ ਜੇਕਰ ਤੁਸੀਂ ਕਿਤੇ ਵੀ ਜਾਣ ਦਾ ਕੋਈ ਪ੍ਰੋਗਰਾਮ ਬਣਾ ਰਹੇ ਹੋ ਆਪਣੇ ਪਰਿਵਾਰ ਦੇ ਨਾਲ, ਆਪਣੇ ਦੋਸਤਾਂ ਦੇ ਨਾਲ, ਤਾਂ ਫਿਲਹਾਲ ਆਪਣੀ ਜਾਨ ਮਾਲ ਦੀ ਸੁਰੱਖਿਆ ਨੂੰ ਮੁੱਖ ਰੱਖਦਿਆਂ ਹੋਇਆਂ ਉਸ ਪ੍ਰੋਗਰਾਮ ਨੂੰ ਜਿਹੜਾ ਕੁਛ ਦਿਨਾਂ ਦੇ ਲਈ ਮੁਲਤਵੀ ਕਰ ਦਿੱਤਾ ਜਾਵੇ ਤੇ ਜਦੋਂ ਤੱਕ ਹਾਲਾਤ ਪਹਿਲਾਂ ਵਰਗੇ ਸੁਖਾਵੇਂ ਨਹੀਂ ਹੋ ਜਾਂਦੇ, ਉਦੋਂ ਤੱਕ ਇਹ ਘਰੋਂ ਜਿਹੜਾ ਬਾਹਰ ਨਿਕਲਣ ਤੋਂ ਜਾਂ ਕਿਤੇ ਵੀ ਯਾਤਰਾ ਕਰਨ ਤੋਂ ਜਾਂ ਘੁੰਮਣ ਫਿਰਨ ਤੋਂ ਜਿਹੜਾ ਉਹ ਗੁਰੇਜ਼ ਕੀਤਾ ਜਾਵੇ। ਤਾਂ ਬੀਤੇ ਕੱਲ੍ਹ ਇਹ ਹਾਦਸਾ ਵਾਪਰਿਆ mata vaishno devi ਜੀ ਦੇ ਦਰਬਾਰ ਤੇ, ਜਦੋਂ ਇਹ ਮਾਤਾ ਜੀ ਦੇ ਦਰਬਾਰ ਤੋਂ ਨਤਮਸਤਕ ਹੋ ਕੇ ਸ਼ਰਧਾਲੂ ਵਾਪਸ katra ਵੱਲ ਪਰਤ ਰਹੇ ਹੁੰਦੇ ਨੇ ਤਾਂ ਇਹ ਹਾਦਸਾ ਦੱਸਿਆ ਜਾ ਰਿਹਾ ਹੈ ਕਿ ਅਰਧ ਕੁਆਰੀ ਮੰਦਿਰ ਦੇ ਨਜ਼ਦੀਕ ਹੋਇਆ, ਜਿੱਥੇ ਕਿ ਪਹਾੜਾਂ ਤੋਂ ਢਿੱਗਾਂ ਡਿੱਗਣ ਕਾਰਨ ਇਹ ਹਾਦਸਾ ਵਾਪਰਿਆ। ਤੇ ਦੱਸਿਆ ਜਾ ਰਿਹਾ ਕਿ ਪਹਿਲਾਂ ਮੌਤਾਂ ਦੀ ਗਿਣਤੀ ਹੈ ਜਿਹੜੀ ਉਹ 11 ਤੋਂ 14 ਦੱਸੀ ਜਾ ਰਹੀ ਸੀ ਤੇ ਹੁਣ ਵੱਖ-ਵੱਖ ਮੀਡੀਆ ਰਿਪੋਰਟਾਂ ਮੁਤਾਬਕ ਹੁਣ ਤੱਕ ਇਹ 30 ਤੋਂ ਵੱਧ ਸ਼ਰਧਾਲੂਆਂ ਦੀ ਜਿਹੜੀ ਉਹ ਮੌਤ ਹੋ ਚੁੱਕੀ ਹੈ ਤੇ 15 ਤੋਂ 20 ਦੇ ਕਰੀਬ ਸ਼ਰਧਾਲੂ ਹੈ ਜਿਹੜੇ ਉਹ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਫਿਲਹਾਲ ਤੁਰੰਤ ਪ੍ਰਭਾਵ ਦੇ ਨਾਲ ਸ਼ਰਾਈਨ ਬੋਰਡ ਵੱਲੋਂ ਅਜੇ ਕੁਝ ਸਮੇਂ ਲਈ ਯਾਤਰਾ ਨੂੰ ਜਿਹੜਾ ਉਹ ਮੁਲਤਵੀ ਕਰ ਦਿੱਤਾ ਗਿਆ ਤੇ ਉੱਥੇ ਰਾਹਤ ਕਾਰਜ ਆ ਜਿਹੜੇ ਉਹ ਜ਼ੋਰਾਂ ਸ਼ੋਰਾਂ ਤੇ ਚੱਲ ਰਹੇ ਨੇ।
Inspiring innovation, GNA University.